ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਨਾ ਹੀ ਕਿਸੇ ਦਾ ਬਰਥਡੇ ਆ ਤੇ ਨਾ ਹੀ ਕਿਸੇ ਦੀ ਐਨੀਵਰਸਰੀ ਆ। ਜੇ ਕਿਸੇ ਦਾ ਵੀ ਬਰਥਡੇ ਹੋਇਆ ਤਾਂ ਤੁਸੀਂ ਸਮਝ ਲਿਓ ਵੀ ਤੁਹਾਡੇ ਵੱਲੋਂ ਕੇਕ ਬਣਾਇਆ ਗਿਆ ਆ।
ਤੁਹਾਡੇ ਲਈ,
ਤੁਹਾਡੇ ਲਈ, ਮਤਲਬ ਤੁਹਾਡੇ ਵੱਲੋਂ ਤੇ ਤੁਹਾਡੇ ਲਈ ਬਣਾਇਆ ਗਿਆ ਆ।
ਤੁਹਾਡੇ ਵੱਲੋਂ ਸਾਡੇ ਲਈ ਕੇਕ ਆ, ਤੁਹਾਡੇ ਜਨਮ ਦਿਨ ਦੀ ਖੁਸ਼ੀ 'ਚ।
ਚਲੋ ਹਾਂ, ਏਦਾਂ ਕਹਿ ਸਕਦੇ ਆ। ਮਤਲਬ ਨਾ ਕੇਕ ਇਦਾਂ ਦਾ ਉਹ ਹੁੰਦਾ ਹੈ ਕਿ ਫਿਰ ਬੰਦੇ ਕੋਲ ਮਿੱਠਾ ਕੁਝ ਖਾਣ ਨੂੰ ਦਿਲ ਕਰਦਾ ਹੈ, ਬੰਦਾ ਸੋਚਦਾ ਕਿ ਚੱਲ ਖਾ ਲੈਂਦੇ ਆ। ਤਾਂ ਅੱਜ ਵੀ ਸਾਡੇ ਨਾਲ ਉਹੀ ਸੇਮ ਗੱਲ ਜੀ ਵਾਪਰੀ ਹੈਗੀ, ਤਾਂ ਸੋਚਿਆ ਕਿ ਕੇਕ ਬਣਾ ਲੈਂਦੇ ਆ। ਕੋਈ ਮਤਲਬ ਇਹ ਨਹੀਂ ਹੈਗਾ ਸੀਗਾ ਕਿ ਮਤਲਬ ਕੋਈ ਸਪੈਸ਼ਲ ਦਿਨ ਸੀਗਾ ਜਾਂ ਕੁਝ ਸੋਚ ਕੇ ਬਣਾਇਆ। ਜਦੋਂ ਮੈਂ ਇੰਡੀਆ ਗਈ ਸੀਗੀ ਉਦੋਂ ਮੈਂ ਥੋੜਾ ਬਹੁਤ ਸਿੱਖਿਆ ਸੀਗਾ ਹਨਾ, ਤਾਂ ਮੈਂ ਸੋਚਿਆ ਕਿ ਅੱਜ ਸਿੰਘ ਸਾਹਿਬ ਨੂੰ ਟਰਾਈ ਕਰਾ ਦਿੰਦੇ ਹੈਗੇ।
ਪਹਿਲਾਂ ਵੀ ਇੱਕ ਦਿਨ ਸ਼ੱਕਰ ਵਾਲਾ ਕੇਕ ਬਣਾਇਆ ਸੀਗਾ,
ਸ਼ੱਕਰ ਵਾਲਾ ਬਣਾਇਆ ਸੀਗਾ ਉਦੋਂ, ਸ਼ੱਕਰ ਵਾਲਾ ਬਣਾਇਆ ਸੀ ਉਦੋਂ ਵੀਡੀਓ ਨਹੀਂ ਸੀ ਬਣਾਈ, ਉਦੋਂ ਹੀ ਮੈਂ ਘਰੇ ਬਣਾਇਆ ਸੀਗਾ। ਤੇ ਅੱਜ ਮੈਂ ਸੋਚਿਆ ਕਿ ਆਮੰਡਸ ਵਾਲਾ ਬਣਾ ਲਈਏ। ਸਿੰਘ ਸਾਹਿਬ ਕਹਿੰਦੇ ਆਮੰਡਸ ਦੀ ਤਾਂ ਵਿਚਾਰੇ ਦੀ ਬੇਇੱਜ਼ਤੀ ਹੋਈ ਹੈ, ਤੇ ਮੈਦੇ ਵਾਲਾ ਹੀ ਕੇਕ ਹੋਇਆ ਇੱਕ ਹਿਸਾਬ ਦਾ,
ਕਿਉਂਕਿ ਮੈਦੇ ਦੀ ਮਾਤਰਾ ਵੱਧ ਆ ਬਦਾਮਾਂ ਨਾਲੋਂ, ਪਰ ਕਿਉਂਕਿ ਬਦਾਮ ਫੇਰ ਵੀ ਬਾਕੀ ਮੇਨ ਇਨਗਰੀਡੀਐਂਟ ਬਦਾਮ ਆ, ਤਾਂ ਕਰਕੇ ਫਿਰ ਬਦਾਮਾਂ ਦਾ ਕੇਕ ਬਣ ਜਾਣਾ ਇਹਦਾ।
ਤੇ ਚਲੋ ਦੇਣਾ
ਨਹੀਂ, ਖਾਸੇ ਬਦਾਮ ਪਏ ਨੇ, ਖਾਸੇ ਪਏ ਨੇ ਬਦਾਮ ਵੀ, ਪਰ ਮੈਦਾ ਥੋੜਾ ਜ਼ਿਆਦਾ ਆ।
ਤੇ ਜੇ ਕਿਸੇ ਦਾ ਬਰਥਡੇ ਹੋਇਆ ਤਾਂ ਤੁਹਾਨੂੰ ਹੈਪੀ ਬਰਥਡੇ, ਤੇ ਐਨੀਵਰਸਰੀ ਹੋਈ ਤਾਂ ਹੈਪੀ ਐਨੀਵਰਸਰੀ ਸਾਰਿਆਂ ਨੂੰ ਹਨਾ, ਜਿਹਦੀ ਵੀ ਹੋਈ ਤੁਸੀਂ ਆਪਣੇ ਵੱਲੋਂ ਸਮਝ ਲਿਓ। ਸ਼ੁਰੂ ਕਰੀਏ ਹੁਣ। ਤੇ ਸਭ ਤੋਂ ਪਹਿਲਾਂ ਆਪਾਂ ਨੇ ਲਏ ਨੇ ਬਦਾਮ, ਇਹ ਕੱਟ ਕੇ ਲਏ ਆ, ਇਹ ਬਾਅਦ ਚੋਂ ਕੰਮ ਆਉਣਗੇ। ਤੋਂ ਇਲਾਵਾ ਹੈਗੀ ਕੌਲੀ ਮੈਦੇ ਦੀ ਤੇ ਹਾਫ ਕੌਲੀ ਆ ਜਿਹੜੀ ਉਹ ਚੀਨੀ ਦੀ ਲਈ ਆ। ਤੇ ਇਹਦੇ ਚੋਂ ਆਪਾਂ ਥੋੜਾ ਕੁ ਨਮਕ ਲਵਾਂਗੇ। ਇਸ ਤੋਂ ਬਿਨਾਂ ਹੈਗਾ ਬੇਕਿੰਗ ਪਾਊਡਰ ਤੇ ਦੁੱਧ, ਤੇ ਆ ਹੈਗਾ ਆ ਬਦਾਮਾਂ ਦਾ ਆਟਾ ਬਣਾ ਲਿਆ ਆਪਾਂ ਨੇ, ਬਦਾਮ ਗ੍ਰਾਈਂਡ ਕਰ ਲਏ। ਤੇ ਇਸ ਤੋਂ ਇਲਾਵਾ ਵਨੀਲਾ ਐਸੈਂਸ ਤੇ ਬਟਰ।
ਹੁਣੇ ਹੁਣੇ ਜੀ ਇੱਕ ਗੱਲ ਹੈਰਾਨੀ ਦੀ ਹੋਈ। ਮੈਂ ਕਹਿੰਦਾ ਸੀ ਵੀ ਮੈਦਾ ਵੱਧ ਆ, ਪਰ ਜਦ ਅਸੀਂ ਕੌਲੀਆਂ ਦੇਖੀਆਂ, ਹੁਣ ਤੁਸੀਂ ਦੇਖ ਸਕਦੇ ਹੋ ਦੋ ਕੌਲੀਆਂ 'ਚ ਬਦਾਮ ਨੇ, ਪਹਿਲਾਂ ਇੱਕ 'ਚ ਸੀਗੇ। ਵੀ ਯਾਰ ਮੈਦਾ ਤਾਂ ਇੰਨਾ ਕੀ ਆ, ਬਦਾਮ ਇੰਨੇ ਜ਼ਿਆਦਾ ਕਾਹਦੇ ਨੇ? ਮਹਿਕ ਨੇ ਮੈਨੂੰ ਕਿਹਾ ਸੀਗਾ ਵੀ 65-70 ਗ੍ਰਾਮ ਮਿਣ ਕੇ ਪਾ ਦਿਓ ਬਦਾਮ ਤੇ ਗ੍ਰਾਈਂਡ ਕਰ ਲਿਓ ਹਨਾ। ਜਿਹੜਾ ਆਪਣਾ ਮੇਜਰਿੰਗ ਸਕੇਲ ਸੀਗਾ ਉਹਦੇ ਉੱਤੇ ਯੂਨਿਟ ਮੈਨੂੰ ਲੱਗਦਾ ਡਿਫਰੈਂਟ ਸੀਗੀ। ਮੈਂ ਖਾਸੇ ਹੀ ਬਦਾਮ ਗ੍ਰਾਈਂਡ ਕਰਤੇ। ਉਹ ਜਦ ਮੈਂ ਜੋਖ ਵੀ ਰਿਹਾ ਸੀ, ਮੈਂ ਦੇਖ ਰਿਹਾ ਸੀ ਵੀ ਯਾਰ ਇੰਨੇ ਕਾਹਤੇ ਪਈ ਜਾ ਰਹੇ ਨੇ, ਵੀ ਇਹ 65 ਹੀ ਹੋਇਆ ਉਹ, ਪਰ 65 ਕੁਝ ਹੋਰ ਹੋਣਾ ਵਾ।
ਸਿੰਘ ਸਾਹਿਬ ਕਹਿ ਰਹੇ ਸੀਗੇ,
65 ਪਤਾ ਨਹੀਂ ਕਿਹੜੀ ਚੀਜ਼ ਸੀਗੀ, ਕਿਹੜੀ ਮੈਜਰਮੈਂਟ ਸੀਗੀ।
ਇਹ ਕਹਿੰਦੇ ਕਿ ਬਦਾਮ ਕਹਿੰਦੇ ਇੰਨੇ ਹਲਕੇ ਆ, ਇੰਨੇ ਪੈ ਰਹੇ ਆ। ਮੈਂ ਸੋਚਿਆ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਥੋੜਾ ਜਿਹਾ ਵੀ ਮੈਂ ਤਿਆਰੀ ਜੀ ਕਰ ਰਹੀ ਸੀਗੀ, ਨਾਲੇ ਮੈਂ ਕਿਹਾ ਵੀ ਮੈਂ ਦਸਤਾਰ ਸਜਾ ਲਵਾਂ ਕਿ ਤੁਸੀਂ ਉਹ ਗ੍ਰਾਈਂਡ ਕਰਕੇ ਰੱਖ ਦਿਓ ਕਿ ਕੰਮ ਸੌਖਾ ਹੋ ਜਾਊਗਾ।
ਜਿਉਂ ਜਿਉਂ ਮੈਂ ਬਦਾਮ ਪਾ ਰਿਹਾ, ਮੈਨੂੰ ਬਾਹਲਾ ਫੀਲ ਹੋ ਰਿਹਾ ਸੀ। ਮੈਂ ਕਿਹਾ ਯਾਰ ਇੰਨੇ ਕਾਹਤੇ ਪੈ ਰਹੇ ਨੇ, ਵੀ ਇੰਨੇ ਨਹੀਂ ਪੈਣੇ ਚਾਹੀਦੇ ਹੈਗੇ।
ਉਹ ਕੀ ਕਹਿੰਦੇ ਬਦਾਮ ਦੇਖ ਕੇ ਭਾਂਡਾ ਉਹ ਹੋ ਗਿਆ, ਭਾਂਡਾ ਚੇਂਜ ਕਰ ਲਿਆ, ਵੱਡੇ ਵਾਲਾ ਲੈ ਲਿਆ। ਉਹ ਮੈਂ ਸੋਚਦੀ ਸੀਗੀ ਵੀ ਚੱਲ ਮਤਲਬ ਮੈਂ ਦੇਖਿਆ, ਮੈਂ ਕਿਹਾ ਮੈਦੇ ਨਾਲੋਂ ਤਾਂ ਬਦਾਮ ਵੱਧ ਪਏ ਆ, ਕੀ ਚੱਕਰ ਹੈ? ਕਹਿੰਦੇ ਦੇਖ ਲੈ ਦੁਬਾਰਾ ਕਰਕੇ।
ਚਲੋ ਪਹਿਲਾਂ ਹੀ ਪਤਾ ਲੱਗ ਗਿਆ, ਕਿਤੇ ਸਾਰੇ ਪੈ ਜਾਂਦੇ ਫਿਰ ਹੋਣਾ ਸੀ। ਸੋ ਪਹਿਲਾਂ ਆਪਾਂ ਜੀ ਬਟਰ ਪਾ ਲਿਆ ਤੇ ਉਹ ਤੋਂ ਬਾਅਦ ਬੀਟਰ ਨਾਲ ਇਹਨੂੰ ਕਰ ਲੈਣਾ।
ਪਹਿਲਾਂ ਆਪਾਂ
ਇਹ ਸਾਨੂੰ ਡਰ ਲੱਗਦਾ ਵੀ ਇਹ ਸ਼ਾਇਦ ਭਾਂਡਾ ਟੁੱਟ ਨਾ ਜਾਵੇ ਸਾਡਾ, ਵੀ ਪਲਾਸਟਿਕ ਜਾਂ ਕਿਸੇ ਹੋਰ ਭਾਂਡੇ ਦੇ ਵਿੱਚ ਹੋਵੇ ਤਾਂ ਵੱਧ ਵਧੀਆ।
ਮੈਂ ਭਾਂਡਾ ਹੋਰ ਲੱਭਣ ਗਈ ਸੀਗੀ,
ਵੈਸੇ ਤਾਂ ਅਸੀਂ ਉਹਦੇ ਵਿੱਚ ਵੀ ਕਰ ਸਕਦੇ ਸੀਗੇ ਆਪਣੀ ਮਸ਼ੀਨ ਦੇ ਵਿੱਚ, KitchenAid ਵਾਲੀ ਵਿੱਚ, ਬਟ ਉਹ ਫਿਰ ਥੋੜ੍ਹਾ ਹੋਣਾ ਸੀ ਨਾ ਜ਼ਿਆਦਾ। ਇਹ ਹੈਗਾ ਸਮਾਨ ਜ਼ਿਆਦਾ।
ਹੁਣ ਇਹ ਸਾਰਾ ਉਹਦੇ ਨਾਲ ਹੀ ਲੱਗ ਜਾਣਾ ਸੀ।
ਹਾਂ,
ਤੇ ਹੁਣ ਆਪਾਂ ਇਹ 'ਚ ਐਡ ਕਰ ਦਿੰਦੇ ਹਾਂ ਦੁੱਧ
ਇਹ 'ਚ ਪਹਿਲਾਂ ਬਟਰ ਤੇ ਆਪਣੀ ਖੰਡ ਸੀਗੀ।
ਤੇ ਵਨੀਲਾ ਐਸੈਂਸ। ਮੈਂ ਇੰਡੀਆ ਤੋਂ ਵਨੀਲਾ ਐਸੈਂਸ ਲਿਆ ਸੀਗਾ, ਉਹ ਇੰਡੀਆ ਹੀ ਰਹਿ ਗਿਆ ਇੱਕ।
ਇਹ ਵੀ ਬਾਹਲੀਆਂ ਚੀਜ਼ਾਂ 'ਚ ਇਸਤੇਮਾਲ ਹੁੰਦਾ।
ਹੁਣ ਆਪਾਂ ਪਾ ਦਈਏ ਚੌਲਾਂ ਦਾ ਆਟਾ।
ਬਦਾਮਾਂ ਦਾ ਆਟਾ, ਚੌਲਾਂ ਦਾ ਨਹੀਂ। ਉਹਦੇ ਚੱਕਰ 'ਚ ਸਾਡਾ ਇੱਕ ਹੋਰ ਵੀ ਪੰਗਾ ਪੈ ਸਕਦਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕੀ ਪੰਗਾ ਲੈ ਲਿਆ। ਉਹਦੇ 'ਚ ਐਡਾ ਪੰਗਾ ਨਹੀਂ ਹੈਗਾ। ਹੁਣ ਚੱਲੀ ਆਪਣੀ ਜੀ ਖੰਡ, ਇਹ ਪਾਊਡਰ ਸ਼ੂਗਰ ਆ, ਮੈਦਾ।
ਖੰਡ ਨਹੀਂ, ਕੀ ਹੋ ਗਿਆ ਆਪਾਂ ਨੂੰ?
ਉਲਝੇ ਪਏ ਆ ਅਸੀਂ, ਬਦਾਮਾਂ ਨੇ ਉਲਝਾਤਾ ਸਾਨੂੰ। ਉਹ ਬਾਅਦ ਚੱਲਿਆ ਬਸ ਮਿਣ ਕੇ ਆਪਣੇ ਹਿਸਾਬ ਨਾਲ। ਨਹੀਂ, ਟੇਬਲ ਇੰਨੇ ਚਮਚੇ ਲਿਆ ਕੇ ਰੱਖੇ ਹੋਏ ਨੇ, ਉਹ 'ਚ ਪਾ ਕੇ ਜਾਊਗਾ।
ਇਹ ਤਾਂ ਪਿੰਚ ਕੀ ਚਾਹੀਦਾ ਆ। ਜੇ ਤੁਹਾਡਾ ਸਾਲਟਡ ਬਟਰ ਆ ਤਾਂ ਫਿਰ ਤਾਂ ਇਹਦੀ ਲੋੜ ਵੀ ਨਹੀਂ ਹੈਗੀ। ਹੁਣ ਇਹ 'ਚ ਐਡ ਕਰਾਂਗੇ 2 ਟੀਸਪੂਨ ਬੇਕਿੰਗ ਪਾਊਡਰ ਤੇ ਇਹਨੂੰ ਛਾਣ ਲੈਂਦੇ ਆ। ਸਿੱਧਾ ਵੀ ਪਾ ਸਕਦੇ ਹੋ, ਵੈਸੇ ਤਾਂ ਕੁਛ ਹੁੰਦਾ ਨਹੀਂਗਾ, ਪਰ
ਮਾੜੀ ਜਿਹੀ ਡਲੀਆਂ ਜਿਹੀਆਂ ਬਚੀਆਂ ਨੇ ਦੋ ਕੁ।
ਉਹ ਤਾਂ ਗਿੱਲੀ ਹੁੰਦੀ ਨਾ ਕਈ ਵਾਰ ਮਾੜੀ ਮੋਟੀ ਕਰ ਲਈ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਆਗੇ। ਤੁਸੀਂ ਮਿਕਸ ਨਾਲ ਉਹਦੇ ਨਾਲ ਵੀ ਕਰ ਸਕਦੇ ਹੋਗੇ, ਵਿਕਸ ਦੇ ਨਾਲ।
ਬਦਾਮਾਂ ਨੇ ਤਾਂ ਸਾਨੂੰ ਇੰਨਾ ਜ਼ਿਆਦਾ ਉਲਝਾਤਾ ਸੀ। ਮੈਂ ਕਹਿੰਦੀ ਵੀ ਇਹ 'ਚ ਬਣਾ ਲੈਂਦੇ ਆ ਛੋਟੇ ਵਾਲੇ 'ਚ। ਮੈਂ ਕਿਹਾ ਨਹੀਂ, ਬਦਾਮ ਬਹੁਤ ਜ਼ਿਆਦਾ ਨੇ, ਆਪਾਂ ਨੂੰ ਵੱਡਾ ਭਾਂਡਾ ਚਾਹੀਦਾ ਵਾ, ਵੀ ਇਹ 'ਚ ਸਹੀ ਨਹੀਂ ਬਣਨਾ ਹੈਗਾ। ਫਿਰ ਅਸੀਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇਲ ਤੂਲ ਲਾ ਕੇ ਇਹਨੂੰ ਰੈਡੀ ਕਰਕੇ ਰੱਖਿਆ ਹੋਇਆ ਸੀਗਾ। ਪਰ ਹੁਣ ਜਦ ਸਾਨੂੰ ਪਤਾ ਲੱਗਿਆ ਵੀ ਬਦਾਮ ਘੱਟ ਹੀ ਨੇ, ਫਿਰ ਅਸੀਂ ਉਹਦੇ ਵਿੱਚ ਪਾਰਚਮੈਂਟ ਪੇਪਰ ਇਹਦੇ ਵਿੱਚ ਪਾਇਆ ਸੀ, ਇੱਧਰ ਟਰਾਂਸਫਰ ਕਰ ਲਿਆ ਉਹਨੂੰ। ਤੇ ਹਰੇਕ ਕੰਮ ਲਈ ਸਹੀ ਟੂਲ ਜ਼ਰੂਰੀ ਹੁੰਦਾ ਵਾ। ਇਹਨੇ ਵੀ ਵਿਸਕ ਬਦਲ ਲਿਆ, ਉਹਦੇ ਨਾਲ ਔਖੀ ਹੋ ਗਈ ਸੀਗੀ। ਇਹ ਬਹੁਤ ਵਧੀਆ ਕਰ ਦਿੰਦਾ ਵਾ।
ਉਹ ਬਟਰ ਸੀਗਾ ਨਾ, ਫਿਰ ਹਾਲੇ ਬਟਰ ਠੰਡਾ ਸੀਗਾ।
ਮੈਂ ਹੌਟ ਚਾਕਲੇਟ ਬਣਾਉਂਦਾ ਹੁੰਦਾ ਵਾ, ਹੋਰ ਕਿਸੇ ਨਾਲ ਚਾਕਲੇਟ ਇੰਨਾ ਵਧੀਆ ਗਰਮ ਦੁੱਧ ਦੇ ਵਿੱਚ ਮਿਕਸ ਨਹੀਂ ਹੁੰਦਾ ਹੈਗਾ ਜਿੰਨਾ ਇਹਦੇ ਨਾਲ ਵਧੀਆ ਮਿਕਸ ਹੁੰਦਾ। ਬਹੁਤ ਵਧੀਆ ਮਿਕਸ ਹੋ ਜਾਂਦਾ, ਜਦੀ ਹੋ ਜਾਂਦਾ, ਨਾਲੇ ਟਾਈਮ ਵੀ ਨਹੀਂ ਲੱਗਦਾ ਹੈਗਾ।
ਕਿੰਨਾ ਚੀਜ਼ਾਂ ਸੌਖਾ ਕਰ ਦਿੰਦੀਆਂ।
ਛੋਟਾ ਜਿਹਾ ਟੂਲ ਆ ਬਸ, ਇੱਕ ਤਾਰ ਸਪਰਿੰਗ ਜੇ ਤਾਰਾਂ ਜਿਹੀਆਂ ਘੁਮਾਈਆਂ ਹੋਈਆਂ ਨੇ। ਹੁਣ ਆਪਾਂ ਇਹਨੂੰ ਆਪਣੇ ਕੰਟੇਨਰ ਦੇ ਵਿੱਚ ਜਿਹਦੇ ਵਿੱਚ ਬੇਕ ਕਰਨਾ ਵਾ ਉਹਦੇ ਵਿੱਚ ਟਰਾਂਸਫਰ ਕਰ ਲੈਣਾ। ਇਹਦੇ ਵਿੱਚ ਕਰਨਾ ਠੀਕ ਰਿਹਾ ਮੈਨੂੰ ਲੱਗਦਾ ਫੈਸਲਾ। ਜੇ ਉਹਦੇ ਵਿੱਚ ਕਰ ਲੈਂਦੇ, ਉਹ ਭਾਂਡਾ ਇਹਦੇ ਨਾਲੋਂ ਕਾਫੀ ਜ਼ਿਆਦਾ ਵੱਡਾ ਵਾ, ਉਹ 'ਚ ਤਾਂ ਥੱਲੇ ਥੱਲੇ ਰਹਿ ਜਾਣਾ ਸੀਗਾ। ਪਤਾ ਨਹੀਂ ਹੁਣ ਕਿਹੋ ਜਿਹਾ ਬਣੂ। ਮੈਨੂੰ ਐਂ ਲੱਗ ਰਿਹਾ ਵੀ ਅੱਜ ਛੇਤੀ ਤੇ ਅੜਚਨਾਂ ਦੇ ਬਾਵਜੂਦ ਕੰਮ ਛੇਤੀ ਤੇ ਬੜਾ ਸਮੂਥ ਹੋਇਆ ਵਾ। ਇਹੋ ਜਿਹੀ ਚੀਜ਼ ਜਾਂ ਬਾਹਲੀ ਜ਼ਿਆਦਾ ਵਧੀਆ ਬਣਦੀ ਹੁੰਦੀ ਆ ਜਾਂ ਜਮਾਂ ਹੀ ਭੱਠਾ ਪੈ ਜਾਂਦਾ ਹੁੰਦਾ ਵਾ। ਇਹਦਾ ਦੇਖੋ, ਰੱਬ ਕਰੇ ਵਧੀਆ ਹੀ ਬਣ ਜਾਵੇ।
ਤੁਸੀਂ ਵਿੱਚ ਕੱਟ ਕੇ ਵੀ ਪਾ ਸਕਦੇ ਹੋ ਬਦਾਮ ਜੇ ਪਾਉਣੇ ਨਾ। ਬਹੁਤ ਮਹਿੰਗੇ ਆ ਬਾਈ, ਅਸੀਂ ਨਹੀਂ ਪਾਉਣੇ ਹੈਗੇ, ਕਿਉਂਕਿ ਪਹਿਲਾਂ ਹੀ ਗ੍ਰਾਈਂਡ ਕਰਕੇ ਬਹੁਤ ਪੈ ਗਏ, ਮੈਨੂੰ ਚੱਬਣੇ ਬਹੁਤ ਔਖੇ ਲੱਗਦੇ ਆ, ਮੈਂ ਤਾਂ ਆ ਵੀ ਨਹੀਂ ਪਾਉਣਾ ਚਾਹੁੰਦੀ ਸੀ।
ਥੋੜ੍ਹੇ ਜਿਹੇ ਬਸ ਉੱਪਰ ਟੌਪਿੰਗ ਆਪਾਂ ਸਿੱਟ ਲੈਣੀ ਹੈ ਬਦਾਮਾਂ ਦੀ ਕੱਟੇ ਹੋਏ। ਦੇਖੋ ਕਿੰਨੇ ਸੋਹਣੇ ਕੱਟੇ ਹੋਏ ਆ, ਐਂ ਲੱਗਦਾ ਜਿਵੇਂ ਮੁੱਲ ਦੇ ਹੋਣ।
ਇਹ ਵੀ ਇਹੀ ਦੱਸਣਾ ਚਾਹੁੰਦੇ ਸੀ ਅਸੀਂ,
ਅੱਜ ਤਾਂ ਸਾਡਾ ਓਵਨ ਵੀ ਪਹਿਲਾਂ ਹੀ ਪ੍ਰੀ ਹੀਟ ਆ।
ਨਹੀਂ ਤਾਂ ਫਿਰ ਕੀ ਕਹਿੰਦੇ ਮੇਰੀ ਬਹੁਤ ਬੇਇੱਜ਼ਤੀ ਹੋਣੀ ਹੈ ਜੇ ਵਧੀਆ ਨਾ ਬਣਿਆ। ਸਿੰਘ ਸਾਹਿਬ ਨੇ ਕਹਿਣਾ ਕੀ ਫਾਇਦਾ ਹੋਇਆ।
ਲਓ ਬਈ, 350 ਡਿਗਰੀ ਤੇ ਆ ਸਾਡਾ ਇਹੀ ਸਟੈਂਡਰਡ ਜਿਹਾ ਟੈਂਪਰੇਚਰ ਆ।
ਕੁਛ ਨਹੀਂ ਸੀਗਾ, ਦੇਖੋ ਇੰਨੇ ਭਾਂਡੇ ਹੋਏ।
ਪਰ ਇਹ ਭਾਂਡੇ ਧੋਣੇ ਵੀ ਸੌਖੇ ਨੇ ਜ਼ਿਆਦਾ, ਸੁੱਕੇ ਵਾਲੇ ਧੋਣੇ ਸੌਖੇ ਨੇ, ਗਿੱਲੇ ਵਾਲੇ ਔਖੇ ਨੇ।
ਇਹ ਅਸਲ 'ਚ ਇਹਨਾਂ ਨੂੰ ਇੰਨੀ ਹੁੰਦੇ ਹੀ ਨਹੀਂ ਹੈਗੇ, ਲੋੜ ਹੀ ਨਹੀਂ ਹੁੰਦੀ। ਉਹ ਵੀਡੀਓ ਕਰਕੇ ਫਿਰ ਚੀਜ਼ਾਂ ਦਿਖਾਉਣ ਕਰਕੇ ਅੱਡੋ ਅੱਡ ਪਾਉਣੀਆਂ ਪਈਆਂ, ਨਹੀਂ ਤਾਂ ਸਾਰਾ ਕੁਝ ਇੱਕੋ ਭਾਂਡੇ 'ਚ ਹੀ ਜਾਂਦਾ ਹੁੰਦਾ ਹੈ।
ਹਾਂ, ਨਹੀਂ ਤਾਂ ਸਿੱਧਾ ਹੀ 20-25 ਮਿੰਟਾਂ ਬਾਅਦ ਹੀ ਆਪਾਂ ਕੱਢਿਆ ਵਾ। ਤੇ ਮਹਿਕ ਨੂੰ ਇਦਾਂ ਪਸੰਦ ਆ, ਮੈਨੂੰ ਥੋੜਾ ਜਿਹਾ ਡਾਰਕ ਰੰਗ ਪਸੰਦ ਹੁੰਦਾ, ਪਰ ਸਾਈਡਾਂ ਤੋਂ ਲੱਗ ਰਿਹਾ ਵੀ ਸਾਈਡਾਂ ਤੋਂ ਡਾਰਕ ਹੋ ਗਿਆ, ਉੱਤੋਂ ਘੱਟ ਡਾਰਕ ਹੋਇਆ। ਸੋ ਮੈਂ ਕਿਹਾ ਚੱਲ ਥੋੜੀ ਦੇਰ ਲਈ ਉੱਪਰਲਾ ਚਲਾ ਕੇ ਇਹਨੂੰ ਉੱਪਰੋਂ ਡਾਰਕ
ਸਿੰਘ ਸਾਹਿਬ, ਪਤਾ ਕੀ ਆ, ਬਦਾਮ ਜੇ ਵੀ ਉਹ ਹੋ ਜਾਣਗੇ।
ਰੋਸਟ ਹੈ।
ਹਾਂਜੀ, ਉਹ ਵਧੀਆ ਨਹੀਂ ਲੱਗਣਾ ਨਾ ਫਿਰ ਬਦਾਮ ਸੜਿਆ ਜਿਹਾ ਪਰ ਫਿਰ ਮੈਨੂੰ ਐਵੇਂ ਆ ਵੀ ਤੁਸੀਂ ਤਾਂ ਖਾਣਾ, ਜੇ ਤੁਹਾਨੂੰ ਵਧੀਆ ਨਾ ਲੱਗਿਆ।
ਚੱਲ ਰਹਿਣ ਦੇ, ਫਿਰ ਕੱਟ ਲਾ। ਨਹੀਂ, ਕੋਈ ਨਹੀਂ, ਕੱਟ ਲਾ। ਵੈਸੇ ਵੀ ਤੁਸੀਂ ਇੰਨਾ ਉੱਪਰ ਰੱਖ ਕੇ ਕਰੇਂਗੇ, ਉਹਨੇ ਬਹੁਤ ਛੇਤੀ ਸੜ ਜਾਣਾ। ਥੱਲੇ ਰੱਖ ਕੇ ਕਰ ਲੈ ਬ੍ਰੋਇਲ।
ਨਹੀਂ, ਮੈਂ ਤਾਂ ਇਸ ਲਈ ਰੱਖਿਆ ਸੀਗਾ ਉੱਪਰ ਤਾਂ, ਮੈਂ ਕਿਹਾ ਵੀ ਉੱਪਰਲਾ ਨਹੀਂ ਚਲਾਉਂਦੀ ਹੈਗੀ, ਵੀ ਉਹਦੇ ਨਾਲ ਥੋੜਾ ਕੁ ਹੋ ਜਾਊਗਾ ਹੋਰ।
ਅੱਛਾ,
ਸੇਕ ਤਾਂ ਰਹਿੰਦਾ ਹੀ ਆ ਵਿੱਚ।
ਫਿਰ ਸਾਈਡਾਂ ਤੋਂ ਬਾਹਲਾ ਕਾਲਾ ਨਾ ਹੋ ਜਾਣਾ। ਜੇ ਮੈਂ ਖਾਣਾ ਫਿਰ ਮੈਂ ਮੇਰੇ ਹਿਸਾਬ ਨਾਲ ਹੀ ਚੱਲੂ।
ਪਤਾ ਮੈਨੂੰ ਮਤਲਬ ਆਹੀ ਕਲਰ ਵਧੀਆ ਲੱਗਦਾ। ਉਸ ਦਿਨ ਜਿੱਦਣ ਮੈਂ ਬਣਾ ਕੇ ਦਿੱਤਾ ਸੀ ਸ਼ੱਕਰ ਵਾਲਾ, ਉਹ ਉੱਪਰੋਂ ਡਾਰਕ ਹੋ ਗਿਆ ਸੀਗਾ, ਤਾਂ ਮੈਨੂੰ ਲੱਗ ਰਿਹਾ ਸੀਗਾ ਵੀ ਵਧੀਆ ਨਹੀਂ ਲੱਗ ਰਿਹਾ ਇਹ।
ਮੈਨੂੰ ਡਾਰਕ ਵਾਲਾ ਵੱਧ ਸੋਹਣਾ ਲੱਗਦਾ।
ਤੁਹਾਨੂੰ ਉੱਦਾਂ ਸੋਹਣਾ ਲੱਗਦਾ, ਮੈਨੂੰ ਐ ਜਿਹਾ ਹੁੰਦਾ ਵੀ ਇਹ ਸੜ ਜੇ ਗਿਆ, ਇਹਦਾ ਟੇਸਟ ਖਰਾਬ ਹੋ ਗਿਆ।
ਮਾੜਾ ਜਿਹਾ ਡਾਰਕ ਕਰ ਲਿਆ ਜੀ ਆਪਾਂ। ਉਹ ਇਹ ਤਾਂ ਵਿੱਚ ਪਾਈ ਨਹੀਂ ਸੀ, ਕਿੱਥੋਂ ਆ ਗਈ? ਇਹ ਚੈੱਕ ਕਰਦੇ ਸੀਗੇ, ਵਿੱਚੇ ਨਿਕਲ ਗਈ ਸੀਗੀ ਉਦੋਂ। ਰੈਡੀ ਹੋ ਗਿਆ ਲੱਗਦਾ। ਇਹਨੂੰ ਥੋੜੀ ਦੇਰ ਪਿਆ ਰਹਿਣ ਦਿੰਦੇ ਆ,
ਇਹ ਕਲੀਨ ਨਿਕਲੀ ਹੈਗੀ, ਇਹਦਾ ਮਤਲਬ ਇਹ ਪੱਕ ਚੁੱਕਿਆ ਆ,
ਫਿਰ ਇਹਨੂੰ ਬਾਹਰ ਕੱਢਾਂਗੇ, ਫਿਰ ਥੋੜੀ ਦੇਰ ਠੰਡਾ ਹੋਣ ਦੇਵਾਂਗੇ ਤੇ ਫਿਰ ਖਾਵਾਂਗੇ।
ਠੰਡਾ ਹੋ ਗਿਆ।
ਕੇਕ ਨਿਕਲਿਆ ਜੀ ਆਪਣਾ ਬਾਹਰ। ਮੈਨੂੰ ਆਹ ਇੰਨਾ ਕੁੱਕ ਹੋਇਆ ਵੀ ਵਧੀਆ ਲੱਗਦਾ, ਇਹ ਤੋਂ ਵੱਧ ਵੀ ਮੈਂ ਖਾ ਲੈਣਾ, ਪਰ ਕਈ ਮੈਂ ਦੇਖਿਆ ਵੀ ਇਹ ਤੋਂ ਘੱਟ ਖਾਂਦੇ ਨੇ, ਬਹੁਤ ਕੁੱਕ ਹੋਇਆ ਉਹਨਾਂ ਨੂੰ ਪੂਰਾ ਵੀ ਇਹ ਕਾਲਾ ਕਾਲਾ ਜਿਹਾ ਚੀਜ਼ ਪਸੰਦ ਨਹੀਂ ਆਉਂਦੀ ਵੀ ਬਰਨ ਹੋਇਆ ਹੋਇਆ ਹੈ।
ਹੈਗਾ ਤਾਂ ਹਜੇ ਗਰਮ ਆ,
ਠੰਡਾ ਹੋਏ ਤੇ ਕੱਟ ਲਾਂਗੇ ਮੈਂ ਕਹਿੰਦਾ।
ਇੰਨਾ ਚਿਰ ਸਬਰ ਕੌਣ ਕਰੇ।
ਹਾਲੇ ਤਾਂ ਬਾਹਲਾ ਪੋਲਾ ਪਿਆ, ਗਰਮ ਗਰਮ ਕਰ।
ਕੋਈ ਨਾ, ਮੈਂ ਕਿਹਾ ਕਿਰਾ ਕੱਟ ਲਈਏ, ਗਰਮ ਦਾ ਆਪਣਾ ਸਵਾਦ ਹੁੰਦਾ ਆ।
ਦੇਖੀ ਖਾ ਕੇ ਕਿਵੇਂ ਲੱਗਿਆ ਤੈਨੂੰ ਗਰਮ ਗਰਮ ਕੇਕ? ਮਿੱਠਾ ਕਿੰਨਾ ਕੁ?
ਸ਼ੂਗਰ ਫ੍ਰੀ ਆ,
ਘੱਟ ਹੀ ਆ।
ਠੀਕ ਆ, ਨਾਰਮਲ ਜਿੰਨਾ ਹੁੰਦਾ ਆ ਕੇਕ ਦੇ ਵਿੱਚ ਉਨਾ ਕੀ ਆ।
ਬਦਾਮਾਂ ਦਾ ਸਵਾਦ ਆ ਰਿਹਾ।
ਹਾਂਜੀ, ਬਦਾਮ ਹੈਗੇ ਨੇ ਉਹਦੇ ਵਿੱਚ, ਪੂਰੇ ਗ੍ਰਾਈਂਡ ਨਹੀਂ ਹੋਏ ਹੈਗੇ, ਥੋੜੇ ਥੋੜੇ ਪੀਸ ਦਿਸ ਰਹੇ। ਬਾਹਲਾ ਵਧੀਆ ਬਣਿਆ ਆ, ਪੂਰਾ ਖਿੜਵਾ, ਜਿਵੇਂ ਸੂਜੀ ਦਾ ਕੇਕ ਹੁੰਦਾ ਹੈ ਨਾ,
ਇਹੋ ਜਿਹੇ ਕੇਕਾਂ ਦਾ ਆਫਟਰ ਟੇਸਟ ਵਧੀਆ ਹੁੰਦਾ, ਬੰਦਾ ਖਾ ਲੈਂਦਾ, ਉਹ ਤੋਂ ਬਾਅਦ ਬਹੁਤ ਸਵਾਦ ਲੱਗਦਾ ਵਾ। ਇਹ ਉਹ ਕੇਕ ਹੁੰਦੇ ਨੇ।
ਜਿੱਦਾਂ ਸੂਜੀ ਦਾ ਕੇਕ ਹੁੰਦਾ ਹੈ ਨਾ, ਉਦਾਂ ਮਤਲਬ ਦਾਣੇਦਾਰ ਉਵੇਂ ਬਣਿਆ ਆ। ਉਹਦੇ ਕਰਕੇ ਜਦੋਂ ਬਦਾਮ ਦਾ ਆਟਾ ਪਾਇਆ ਸੀਗਾ, ਬਹੁਤ ਸੋਹਣਾ ਉਹ ਲੱਗ ਰਿਹਾ।
ਮਹਿਕ ਤਾਂ ਗਈ ਹੋਈ ਹੈ ਗੁਰਦੁਆਰੇ ਜੀ। ਮਹਿਕ ਦਾ ਪਰ ਫੋਨ ਆਇਆ ਸੀ, ਕਹਿੰਦੀ ਵੀ ਮੰਮੀ ਨੂੰ ਸੌਣ ਤੋਂ ਪਹਿਲਾਂ ਕੇਕ ਜ਼ਰੂਰ ਖਿਲਾ ਦਿਓ। ਕੇਕ ਖਾ ਕੇ ਦੱਸਿਓ ਜੀ ਕਿਵੇਂ ਲੱਗਿਆ। ਬਦਾਮਾਂ ਵਾਲਾ ਕੇਕ ਆ ਇਹ, ਬਦਾਮਾਂ ਵਾਲਾ।
ਕਰਮ ਵਾਲੇ ਆ ਭਾਈ, ਜਦੋਂ ਮੇਰੀ ਧੀ ਮੈਨੂੰ ਕੇਕ ਖਵਾਉਂਦੀ ਆ ਹਨਾ।
ਆਹ ਕੇਕ ਚਾਹੇ ਵਧੀਆ ਹੋਵੇ ਨਾ ਹੋਵੇ, ਜਾਂ ਬੰਦੇ ਨੇ ਪੁੱਛ ਹੀ ਲਿਆ, ਉਹਦੇ ਨਾਲ ਹੀ ਗੱਲਬਾਤ ਬਣ ਜਾਂਦੀ ਆ।
ਹਾਂ।
ਕਿੰਨਾ ਸੋਹਣਾ ਲੱਗਦਾ।
ਹੂੰ।
ਹੁਣ ਥੋੜਾ ਜ਼ਿਆਦਾ ਹੀ ਸੌਫਟ ਆ ਇਹ, ਪੋਲਾ ਵਾਲਾ ਵਾ।
ਨਿਰੇ ਬਦਾਮ ਹੀ ਆ ਸਾਰੇ?
ਨਹੀਂ ਨਹੀਂ, ਮੈਦਾ।
ਅੱਛਾ, ਮੈਦਾ ਪਾ।
ਜ਼ਿਆਦਾ ਤਾਂ ਮੈਦਾ ਵੀ ਬਦਾਮਾਂ ਨਾਲ ਇੰਨਾ ਬਣਨਾ ਵੀ ਨਹੀਂ ਸੀਗਾ ਨਾ।
ਠੀਕ ਹੈ।
ਹਾਂਜੀ, ਬਦਾਮ ਤਾਂ ਪੈ ਜਾਣੇ ਸੀ ਬਹੁਤ, ਉਹ ਇੱਕ ਕੌਲੀ ਚੋਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਗਲਤੀ ਨਾਲ।
ਠੀਕ ਹੈ। ਉਹ ਰਹਿ ਗਏ।
ਤੇ ਫਿਰ ਨਹੀਂ, ਉਹ ਮੈਂ ਵੱਧ ਪਾ ਲਏ ਸੀਗੇ, ਪਰ ਇੰਨਿਆਂ ਦੀ ਲੋੜ ਨਹੀਂ ਸੀ, ਉਹ ਜ਼ਿਆਦਾ ਬਣ ਜਾਣਾ ਸੀਗਾ, ਕਿਉਂਕਿ ਬਣਦਾ ਰਹਿੰਦਾ ਕੁਛ ਨਾ ਕੁਛ ਇਸ ਲਈ।
ਠੀਕ ਹੈ। ਫੇਰ ਕੀ ਸੀ, ਮੈਂ ਖਾਈ ਜਾਂਦੀ।
ਫਿਰ ਜ਼ਿਆਦਾ ਮਿੱਠਾ ਮੁੱਠਾ ਹੋ ਜਾਂਦਾ ਨਾ ਫਿਰ। ਮਿੱਠਾ ਮੈਨੂੰ ਬਹੁਤ ਲੱਗਿਆ, ਐਨ ਪੂਰਾ ਪੋਲਾ ਪਿਆ, ਜਮੀ ਸੌਫਟ ਪਿਆ, ਬੜਾ ਸੌਫਟ ਪਿਆ।
ਨਹੀਂ, ਬਹੁਤ ਵਧੀਆ ਇਹ। ਜਿਹੜਾ ਆਪਾਂ ਉਹ ਲਿਆਉਂਦੇ ਆ ਬਾਜ਼ਾਰੋਂ, ਉਹ ਤਾਂ ਨਹੀਂ ਇੰਨਾ ਵਧੀਆ ਹੁੰਦਾ।
ਨਹੀਂ ਨਹੀਂ ਨਹੀਂ, ਨਾਲੇ ਬਦਾਮਾਂ ਵਾਲਾ ਇਹਦਾ ਵੀ ਹਾਈ ਕੁਆਲਿਟੀ ਜੀ ਆ ਥੋੜ੍ਹੀ ਜਿਹੀ।
ਹੂੰ, ਇਹ ਸਟੈਂਡਰਡ ਚ ਆ ਗਿਆ।
ਵਧੀਆ ਬਣਿਆ ਹੋਇਆ, ਨਾਲੇ ਬਾਹਲਾ ਨਹੀਂ ਬਣਾਇਆ ਜੇ ਬਾਹਲਾ ਬਣਾ ਫਿਰ ਪਿਆ ਜਿਹਾ ਰਹਿੰਦਾ। ਉਹ ਦੂਜਾ ਜਿਹੜਾ ਸ਼ੱਕਰ ਵਾਲਾ ਸੀਗਾ, ਉਹ ਵੱਡੇ ਭਾਂਡੇ 'ਚ ਬਣਾ ਲਿਆ ਸੀਗਾ, ਉਹ ਜ਼ਿਆਦਾ ਦਿਨ ਪਿਆ ਰਿਹਾ ਫਿਰ।
ਹੂੰ, ਇਹ ਬਾਹਲਾ ਵਧੀਆ ਹੈ।
ਪੋਲਾ ਪੋਲਾ, ਜੇ ਜ਼ਿਆਦਾ ਹੀ ਦੇਰ ਪਿਆ ਰਹੇ ਫਿਰ ਥੋੜ੍ਹਾ ਖਰਾਬ ਹੋ ਜਾਂਦਾ ਵਾ।
ਠੀਕ ਆ।
24 ਘੰਟੇ 'ਚ ਨਿਬੇੜ ਲੈਣਾ ਉਹ ਕੇਕਾਂ ਜਿਹਾਂ ਨੂੰ ਤਾਂ, ਨਹੀਂ ਤਾਂ ਕੈੜੇ ਜਿਹੇ ਹੋ ਜਾਂਦੇ ਨੇ। ਬਾਕੀ ਤਾਂ ਮਿੱਠਾ ਖਾਣ ਦੇ ਘੱਟ ਸ਼ੌਕੀਨ ਬੰਦੇ ਨੇ।
ਮਿੱਠਾ ਬਹੁਤ ਵਧੀਆ ਇਹਦਾ।
ਹਾਂਜੀ, ਮਿੱਠਾ ਬਹੁਤ, ਹਾਂਜੀ ਵਧੀਆ।
ਮਿੱਠਾ ਬਹੁਤ ਵਧੀਆ ਇਹਦਾ।
ਮੈਨੂੰ ਇਹ ਕਹਿੰਦੀ, ਮੈਨੂੰ ਲੱਗਿਆ ਵੀ ਫਿੱਕਾ ਹੋਊਗਾ ਕਿਤੇ, ਪਰ ਨਹੀਂ, ਪੂਰਾ ਮਿੱਠਾ ਸੀਗਾ ਐਨ।
ਹੂੰ।
ਮੈਂ ਵੀ ਮਾੜਾ ਜਿਹਾ ਖਾਧਾ ਸੀਗਾ, ਹਲੇ ਮੈਂ ਵੀ ਖਾਣਾ ਚੰਗੀ ਤਰੀਕੇ। ਇੱਕ ਮੈਂ ਅਨੂ ਮਲਿਕ ਇੰਸਪਾਇਰਡ ਸ਼ਾਇਰੀ ਕਰਾਂ। ਜਿਵੇਂ ਮਸ਼ਹੂਰ ਹੈ ਬਰੈਂਪਟਨ ਦੇ ਵਿੱਚ ਸੁਖਨਾ ਲੇਕ, ਉਹਦੇ ਨਾਲੋਂ ਕਿਤੇ ਜ਼ਿਆਦਾ ਸਵਾਦ ਹੈ ਸਾਡਾ ਆਲਮੰਡ ਕੇਕ।
ਬਰੈਂਪਟਨ 'ਚ ਸੁਖਨਾ ਲੇਕ ਹੈਗੀ?
ਮੈਂ ਬਰੈਂਪਟਨ ਕਹਿ ਗਿਆ ਤੇ ਮੈਂ ਸੁਖਨਾ ਲੇਕ ਕਹਿ ਗਿਆ ਨਾ, ਮੈਂ ਕਨਫਿਊਜ਼ ਹੋ ਗਿਆ।
ਹਾਂਜੀ।
ਮੈਂ ਪਹਿਲਾਂ ਕਿਹਾ ਚੰਡੀਗੜ੍ਹ ਕਹਿਣਾ ਸੀਗਾ, ਫਿਰ ਮੈਂ ਉਰੇ ਪ੍ਰੋਫੈਸਰਸ ਲੇਕ ਆ ਜਾਂ ਹਾਰਟ ਲੇਕ ਆ।
ਚੰਡੀਗੜ੍ਹ ਆ ਉਹ ਤਾਂ।
ਚਲੋ ਉਹੀ ਆ ਗੱਲ, ਇਹ ਆ ਵੀ ਬੇਕਾਰ ਸ਼ੇਅਰ ਸੀਗਾ ਤੇ ਉੱਤੋਂ ਜੀ ਗਲਤ ਵੀ ਹੋ ਗਿਆ।
ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕੇਕ ਬੇਕਾਰ ਆ।
ਹੁਣ ਦੀਂਦੇ ਨੇ ਐਨ ਜੋ ਧਿਆਨ ਨਾਲ ਦੇਖਿਆ ਨਾ, ਜਿਹੜਾ ਬਦਾਮ ਗ੍ਰਾਈਂਡ ਕਰਕੇ ਪਾਇਆ ਸੀਗਾ, ਉਹਦੇ ਜਿਹੜੇ ਛੋਟੇ ਛੋਟੇ ਟੁਕੜੇ ਨੇ, ਬਹੁਤ ਜ਼ਿਆਦਾ ਸਵਾਦ ਆ, ਬਹੁਤ ਘੈਂਟ ਆ। ਬਣਾ ਰਿਹਾ ਸੀ, ਮੈਨੂੰ ਲੱਗ ਰਿਹਾ ਸੀ ਵੀ ਮਿੱਠਾ ਘੱਟ ਹੋਊਗਾ, ਫਿੱਕਾ ਹੋਊਗਾ ਥੋੜ੍ਹਾ ਜਿਹਾ, ਪਰ ਇਹਦਾ ਮਿੱਠਾ ਥੋੜ੍ਹਾ ਜਿਹਾ ਵਧੀਆ, ਇਸ ਲਈ ਕੇਕ ਪੂਰਾ ਵਧੀਆ ਲੱਗ ਰਿਹਾ। ਬਹੁਤ ਸੌਫਟ ਆ, ਬਹੁਤ ਜ਼ਿਆਦਾ ਸੌਫਟ ਆ। ਮੈਨੂੰ ਨਹੀਂ ਪਤਾ ਇਹ ਮਾੜੀ ਗੱਲ ਆ ਕਿ ਚੰਗੀ ਗੱਲ ਆ, ਪਰ ਬਹੁਤ ਜ਼ਿਆਦਾ ਸੌਫਟ ਆ, ਬਹੁਤ ਵਧੀਆ ਵਾ।
ਕੱਚਾ ਹੋਣਾ ਮਾੜੀ ਗੱਲ ਆ, ਸੌਫਟ ਹੋਣਾ ਤਾਂ ਮਾੜੀ ਗੱਲ ਨਹੀਂ। ਉਹ ਤਾਂ
ਨਹੀਂ, ਉਹ ਡਿਪੈਂਡ ਹੁੰਦਾ, ਕਈ ਗੱਲ ਕਹਿ ਦੇਣ ਵੀ ਨਹੀਂ ਜੀ।
ਨਹੀਂ, ਜਦੋਂ ਮਤਲਬ ਵੀ ਕੇਕ ਉਹ ਕਰਦੇ ਆਂਗੇ, ਮਤਲਬ ਡੈਕੋਰੇਟ ਕਰਦੇ ਜਦੋਂ, ਉਦੋਂ ਸੌਫਟ ਕਰਨ ਦੇ ਲਈ ਉਹਦੇ ਤੇ ਉਹ ਪਾਉਂਦੇ ਨੇ ਸਿਰਪ ਜਾਂ ਵੀ ਸੌਫਟ ਰਵੇ।
ਬਹੁਤ ਜ਼ਿਆਦਾ ਘੈਂਟ ਬਣਿਆ ਵਾ, ਮੈਂ ਸੋਚਿਆ ਨਹੀਂ ਸੀ ਇੰਨਾ ਘੈਂਟ ਬਣੂਗਾ। ਤੇ ਜੀ ਇੰਨੀ ਕੁ ਆਪਣੀ ਅੱਜ ਦੀ ਵੀਡੀਓ ਸੀਗੀ, ਬਸ ਆਪਣੇ ਦਿਨ ਦੀ ਲਾਸਟ ਬਾਈਟ ਆ ਇਹ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।